ਹਾਂ ਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਬਲੌਗ ਨੰਬਰ 1 ਤੇ ਜਾ ਰਹੇ ਹਾਂ ਰਾਜਸਥਾਨ ਟੂਰ ਤੇ ਮੋਟਾ ਚਾਹ ਬਣਾਈ ਜਾਂਦਾ ਹੈ। ਬਰਾੜ ਮਾਨਸਾ ਵਾਲਾ ਇਹ, ਊਂ ਬੰਦੇ ਮੁਕਤਸਰ ਦੇ ਨੇ, ਮਾਨਸਾ ਦਾ ਨਾਂ ਚੱਕ ਰੱਖਿਆ ਇਹਨਾਂ ਨੇ ਤੇ ਅੱਗ ਜ਼ਿਆਦੇ ਪੈ ਗਈ ਸੀ। ਤੇ ਆਹ ਦੇਖੋ।
ਸਿਲੰਡਰ ਇਹ ਚਲਾਉਣਾ ਨਹੀਂ ਆਉਂਦਾ ਬਾਈਆਂ ਨੂੰ, ਹਨਾ?
ਨਹੀਂ, ਨਹੀਂ, ਆ ਗਿਆ, ਸਹੀ ਹੈ, ਓਕੇ ਆ, ਧਾਮਾ ਵੱਡਾ।
ਆਹ ਆਪਣੇ ਮਿੱਤਰ ਨੇ ਮੁਕਤਸਰ ਪਿੰਡ ਖੋਨਣ ਖੁਰਦ ਵਾਲੇ ਯਾਰ ਆਪਣੇ ਹੈਪੀ ਹੋਰੀਂ ਤੇ ਆਹ ਬਾਈ ਹੋਰੀਂ ਸਾਰੇ।
ਖਰਾਬ ਨਹੀਂ ਹੁੰਦਾ ਇਹ? ਹੁੰਦਾ ਹੀ।
ਆਹ ਤੁਸੀਂ ਵੇਖ ਸਕਦੇ ਹੋ, ਚਾਹ ਚੂਹ ਪੀ ਕੇ।
ਅਸੀਂ ਹੈਗੇ ਆ ਭਾਰਤਮਾਲਾ ਰੋਡ ਤੇ।
ਇੱਕ ਬਾਈ ਤੁਹਾਨੂੰ ਦੱਸਦੇ ਆ ਵੀ ਜਿਹੜਾ ਭਾਰਤਮਾਲਾ ਰੋਡ ਆ ਨੰਬਰ 1 ਤੇ ਇਹਦੇ ਤੇ ਵਾਟ ਬਹੁਤ ਨਿਬੜਦੀ ਹੈ। ਟੋਲ ਟੈਕਸ ਨੇ ਜਿਹੜੇ 35 ਰੁਪਏ ਕੱਟਦੇ ਨੇ 20-50 ਕਿਲੋਮੀਟਰ ਤੇ। ਪਹਿਲਾਂ 20-20 ਕਿਲੋਮੀਟਰ ਤੇ ਆਏ ਸੀਗੇ ਟੋਲ ਟੈਕਸ ਤੇ ਹੁਣ ਅੱਗੇ ਦੇਖੋ ਕਿੱਥੇ ਕੁ ਆਉਂਦਾ ਹੈਗਾ। ਹੁਣ ਸਾਨੂੰ ਆਇਆ ਨਹੀਂ, ਕਈ ਕਿਲੋਮੀਟਰ ਅਸੀਂ ਆ ਗਏ ਗਾਂਹ ਤੇ ਬੀਕਾਨੇਰ ਤੋਂ 150 ਕਿਲੋਮੀਟਰ ਪਿੱਛੇ ਆ ਅਸੀਂ ਤੇ ਜੋਧਪੁਰ ਜਾਵਾਂਗੇ। ਜੋਧਪੁਰ ਜਿਹੜੀਆਂ ਦੇਖਣ ਵਾਲੀਆਂ ਚੀਜ਼ਾਂ ਨੇ ਵੇਖਾਂਗੇ। ਤੇ ਆਹ ਤੁਸੀਂ ਵੇਖ ਸਕਦੇ ਹੋ ਟਿੱਬਿਆਂ ਦੇ ਵਿੱਚ ਖੜੇ ਆ ਤੇ ਚਾਹ ਬਣਾ ਰਹੇ ਆ ਦੋਸਤੋ। ਸਵੇਰ ਦੇ 8:15 ਵੱਜ ਚੁੱਕੇ ਨੇ ਤੇ ਇਹ ਆ ਭਾਰਤਮਾਲਾ ਰੋਡ। ਆਪਣੇ ਵੀਰ ਟਰੱਕਾਂ ਵਾਲੇ ਵੀ ਖੜੇ ਨੇ ਇੱਥੇ। ਸੋਨੂੰ ਇੱਥੇ ਇੱਕ ਤਾਂ ਭਾਈ ਹੋਟਲ ਨਹੀਂ ਆਉਣਗੇ ਵਧੀਆ ਤੇ ਖਾਣਾ ਜਿਹੜਾ ਇੱਥੇ ਇਹੋ ਜਿਹੇ ਢਾਬੇ ਜਿਹੇ ਬਣੇ ਹੋਏ ਨੇ, ਛੋਟੇ ਛੋਟੇ ਜਿਹੇ ਛਪਰੀਆਂ ਜਿਹੀਆਂ, ਉਹ ਤੇ ਚਾਹ ਪਾਣੀ ਤੇ ਰੋਟੀ ਟੁੱਕ ਮਿਲੇਗਾ। ਤੇ ਆਹ ਆਪਣੇ ਯਾਰ ਟਰੱਕਾਂ ਵਾਲੇ ਆ ਰਹੇ ਨੇ। ਇਹ ਆਪਣਾ ਪੰਜਾਬ ਦਾ ਹੈ PB03। ਤੇ ਆਹ ਤੁਸੀਂ ਵੇਖ ਸਕਦੇ ਹੋ।
ਜਾਂ ਹੋਵੇ ਸੁੱਕਾ ਦੁੱਧ ਲੈਣਾ ਨਾ, ਸੁੱਕਾ ਦੁੱਧ ਆਉਂਦਾ ਬਾਈ।